ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ। ਤੇ ਅੱਜ ਦੀ ਵੀਡੀਓ ਦੇ ਵਿੱਚ ਥੰਬਨੇਲ ਤੁਸੀਂ ਦੇਖ ਹੀ ਲਿਆ ਕਿ ਤੁਸੀਂ ਵੀ ਦਰਬਾਰ ਮੱਥਾ ਟੇਕ ਕੇ ਸਿੱਧਾ ਘਰ ਆਉਂਦੇ ਹੋ ਜਾਂ ਕਿਤੇ ਰੁਕ ਜਾਂਦੇ ਹੋ ਜਾਂ ਕਿਸੇ ਦੇ ਘਰ ਜਾਂਦੇ ਹੋ। ਅਸਲ ਦੇ ਵਿੱਚ ਇਹ ਕਿੱਸਾ ਕਿਸੇ ਹੋਰ ਚੈਨਲ ਦੇ ਉੱਤੇ ਸੀ, ਤਾਂ ਮੈਨੂੰ ਕਿਸੇ ਨੇ ਮੈਸੇਜ ਕੀਤਾ ਕਿ ਭਾਜੀ, ਤੁਸੀਂ ਇਸ ਕਿੱਸੇ ਨੂੰ, ਇਸ ਗੱਲ ਨੂੰ ਆਪਣੇ ਚੈਨਲ ਤੋਂ ਵੀ ਸ਼ੇਅਰ ਕਰੋ ਆਪਣੇ ਤਰੀਕੇ ਦੇ ਨਾਲ। ਤਾਂ ਗੱਲ ਅਸਲ ਦੇ ਵਿੱਚ ਸਿੰਪਲ ਜਿਹੀ ਆ ਕਿ ਸਾਈਂ ਲਾਡੀ ਸ਼ਾਹ ਸਰਕਾਰ ਪਹਿਲੇ ਕਹਿੰਦੇ ਹੁੰਦੇ ਸੀ ਕਿ ਭਾਈ ਦਰਬਾਰ ਤੋਂ ਮੱਥਾ ਟੇਕ ਕੇ ਸਿੱਧਾ ਘਰੇ ਜਾਇਆ ਕਰੋ। ਉਹਦਾ ਮਤਲਬ ਇਹ ਸੀ ਕਿ ਜਦੋਂ ਤੁਸੀਂ nakodar darbar ਸਲਾਮ ਕਰਨ ਵਾਸਤੇ ਜਾਂਦੇ ਹੋ ਨਾ, ਮੱਥਾ ਟੇਕ ਕੇ ਜਦੋਂ ਤੁਸੀਂ ਵਾਪਸ ਆਪਣੇ ਘਰ ਜਾਂਦੇ ਹੋ, ਦਰਬਾਰ ਦੇ ਉੱਤੋਂ ਜਿਹੜਾ ਕੁਝ ਵੀ ਤੁਸੀਂ ਆਪਣੀ ਝੋਲੀ ਪਵਾਇਆ ਹੁੰਦਾ, ਜੋ ਵੀ ਉੱਥੇ ਰਹਿਮਤਾਂ ਤੁਹਾਨੂੰ ਮਿਲੀਆਂ ਨੇ, ਜਦੋਂ ਤੁਸੀਂ ਦਰਬਾਰ ਤੋਂ ਮੱਥਾ ਟੇਕ ਕੇ ਰਸਤੇ ਦੇ ਵਿੱਚ ਕਿਸੇ ਦੇ ਘਰ ਰੁਕਦੇ ਹੋ, ਉਹ ਰਹਿਮਤਾਂ ਤੁਸੀਂ ਉਹਨਾਂ ਨੂੰ ਦੇ ਆਉਂਦੇ ਹੋ, ਉੱਥੋਂ ਖਾਲੀ ਹੋ ਕੇ ਫਿਰ ਤੁਸੀਂ ਅੱਗੇ ਜਾਂਦੇ ਹੋ। ਤੇ ਜੇ ਤੁਸੀਂ ਦਰਬਾਰ ਤੋਂ ਮੱਥਾ ਟੇਕ ਕੇ ਸਿੱਧਾ ਆਪਣੇ ਘਰ ਨੂੰ ਜਾਓਗੇ ਤਾਂ ਉਹ ਰਹਿਮਤਾਂ ਤੁਹਾਡੇ ਘਰ ਆਉਣਗੀਆਂ। ਐਗਜ਼ਾਮਪਲ ਦੇ ਤੌਰ ਤੇ ਤੁਸੀਂ ਇਹ ਲਾ ਲਓ, ਜਿਵੇਂ ਇੱਕ ਫੈਮਿਲੀ ਸੀ, ਉਹ ਬੜੀ ਦੁਖੀ ਸੀ, ਕਾਫੀ ਦੇਰ ਤੋਂ ਸਾਈਂ ਤੋਂ ਮੰਗ ਰਹੀ ਸੀ ਵੀ ਸਾਨੂੰ ਸਾਡੀ ਝੋਲੀ ਭਰੋ, ਸਾਡਾ ਕੰਮਕਾਰ ਸਹੀ ਕਰੋ, ਸਹੀ ਕਰੋ, ਅਰਦਾਸਾਂ ਕਰ ਰਹੀ ਸੀ, ਸਬਰ ਦੇ ਵਿੱਚ ਬੈਠੇ ਸੀ। ਤਾਂ ਇੱਕ ਮੇਰੇ ਵਰਗਾ nakodar darbar ਮੱਥਾ ਟੇਕਦਾ ਆ, ਝੋਲੀ ਅੱਡ ਕੇ ਬਹਿੰਦਾ ਆ, ਉਹ ਮੱਥਾ ਟੇਕ ਕੇ ਦਰਬਾਰ ਤੋਂ ਉਹਨਾਂ ਦੇ ਘਰੇ ਹੀ ਚਲਾ ਜਾਂਦਾ ਮਿਲਣ ਵਾਸਤੇ ਵੀ ਚੱਲ ਦਰਬਾਰ ਆਏ ਆ, ਇੱਥੋਂ ਆਪਾਂ ਉਹਨਾਂ ਨੂੰ ਮਿਲ ਜਾਈਏ। ਉਹਨਾਂ ਦੇ ਘਰ ਜਾਂਦਾ, ਜੋ ਕੁਛ ਉਹਨੇ ਝੋਲੀ ਪਵਾਇਆ ਹੁੰਦਾ, ਉਹਨਾਂ ਦੇ ਘਰ ਜਾ ਕੇ ਕਹਿ ਲਓ ਕਿ ਸਾਈਂ ਜੀ ਦੀ ਕਿਰਪਾ ਉਹਨਾਂ ਦੇ ਘਰੇ ਹੋ ਜਾਂਦੀ ਆ, ਜੋ ਕੁਛ ਉਹ ਇੰਨੇ ਸਾਲਾਂ ਤੋਂ ਮੰਗ ਰਹੇ ਸੀ ਉਹ ਉਹਨਾਂ ਨੂੰ ਮਿਲ ਜਾਂਦਾ। ਇਹਦੇ ਵਿੱਚ ਦੋ ਚੀਜ਼ਾਂ ਹੋ ਜਾਂਦੀਆਂ ਨੇ। ਚੰਗੀ ਗੱਲ ਇਹ ਆ ਕਿ ਤੁਹਾਡੇ ਕਰਕੇ ਕਿਸੇ ਦੀ ਮੁਰਾਦ ਪੂਰੀ ਹੋਈ ਆ, ਬਹੁਤ ਚੰਗੀ ਗੱਲ ਵੀ ਆ, ਕਿਉਂਕਿ ਮੈਂ ਅਕਸਰ ਇਹ ਗੱਲ ਕਰਦਾ ਰਹਿੰਦਾ ਆ ਕਿ ਜੇ ਤੁਹਾਨੂੰ ਲੱਗਦਾ ਕਿ ਤੁਹਾਡਾ ਕੋਈ ਖਾਸ ਮੁਸੀਬਤ ਦੇ ਵਿੱਚ ਆ ਤਾਂ ਉਹਦੇ ਹੱਕ ਦੇ ਵਿੱਚ ਦੁਆ ਤੁਸੀਂ ਕਰਿਆ ਕਰੋ, ਕਿਉਂਕਿ ਆਪਣੀ ਦੁਆ ਜਲਦੀ ਨਹੀਂ ਲੱਗਦੀ ਜਿੰਨੀ ਜਲਦੀ ਦੂਜੇ ਦੁਆ ਲੱਗਦੀ ਆ। ਸੋ ਬਸ ਇਹੀ ਇਸ ਗੱਲ ਦਾ ਮਤਲਬ ਸੀ। ਸੋ ਜੇ ਅੱਜ ਤੋਂ ਬਾਅਦ ਤੁਸੀਂ ਦਰਬਾਰ ਜਾ ਰਹੇ ਹੋ ਤਾਂ ਕੋਸ਼ਿਸ਼ ਕਰਿਆ ਕਰੋ, ਦਰਬਾਰ ਜਾਓ, ਸਲਾਮ ਕਰੋ, ਸਿੱਧਾ ਘਰ, ਰਸਤੇ 'ਚ ਕਿਤੇ ਰੁਕਣ ਦੀ ਲੋੜ ਨਹੀਂ, ਕਿਉਂਕਿ ਸਾਈਂ ਜੀ ਨੂੰ ਮਿਲਣ ਆਏ ਆ, ਸਾਈਂ ਜੀ ਨੂੰ ਮਿਲਿਆ, ਦੀਦਾਰ ਕੀਤੇ ਤੇ ਘਰ ਵਾਪਸੀ। ਜੇ ਗੱਲ ਚੰਗੀ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਜੈ ਸਾਈਂ ਜੀ ਦੀ।